ਜੀ ਜੰਤ ਸਭ ਸ਼ਰਨ ਤੁਮਾਰੀ, ਸਰਬ ਚਿੰਤ ਤੁਧ ਪਾਸੇ, ਜੋ ਤੁਧ ਭਾਵੈ ਸੋਈ ਚੰਗਾ, ਇਕ ਨਾਨਕ ਕੀ ਅਰਦਾਸੇ। ਦਾਤਾ, ਬੀਤੇ ਹੋਏ ਕੱਲ ਅਹਿਮਦਾਬਾਦ ਦੇ ਵਿੱਚ ਏਅਰ ਇੰਡੀਆ ਦੀ ਫਲਾਈਟ ਦਾਤਾ ਜੀ ਜੋ ਜਹਾਜ਼ ਕ੍ਰੈਸ਼ ਹੋਇਆ, ਉਸ ਜਹਾਜ਼ ਦੇ ਯਾਤਰੂ ਜਿਨ੍ਹਾਂ ਦੇ ਵਿੱਚ ਇਸਤਰੀਆਂ, ਪੁਰਖ, ਬੱਚੇ, ਸਟਾਫ, ਜਿਨ੍ਹਾਂ ਦੀਆਂ ਦਾਤਾ ਜੀ ਜਾਨਾਂ ਚਲੀਆਂ ਗਈਆਂ, ਤਿਨਾਂ ਦੀ ਆਤਮਿਕ ਕਲਿਆਣਤਾ ਵਾਸਤੇ ਅਰਦਾਸ ਬੇਨਤੀ। ਦਾਤਾ ਮਿਹਰ ਵਰਤਾਉਣੀ, ਸੇਵਕਾਂ ਦੀਆਂ ਆਤਮਾ ਨੂੰ ਸਦੀਵ ਕਾਲ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਪਿੱਛੇ ਪਰਿਵਾਰਾਂ ਨੂੰ, ਸਖੇ ਸੰਬੰਧੀਆਂ ਨੂੰ, ਦੇਸ਼ ਵਾਸੀਆਂ ਨੂੰ ਦਾਤਾ ਜੀ ਇਹ ਭਾਣਾ ਮਿੱਠਾ ਕਰਕੇ ਮੰਨਣ ਦੀ ਸ਼ਕਤੀ ਬਲ ਪ੍ਰਦਾਨ ਕਰਨਾ, ਬਾਣੀ ਸਿਮਰਨ ਦਾ ਓਟ ਸਹਾਰਾ ਬਖਸ਼ਣਾ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦਵਾਰੈ ਉਬਰੈ ਤਿਤੈ ਲੇਹੋ ਉਬਾਰ। ਦਾਤਾ ਸਮਸਤ ਸੰਸਾਰ ਵਿੱਚ ਸੁਖ ਵਰਤਾਉਣਾ, ਸਰਬੱਤ ਦਾ ਭਲਾ ਕਰਨਾ। ਜੀ ਜੰਤ ਸਭ ਸ਼ਰਨ ਤੁਮਾਰੀ, ਸਰਬ ਚਿੰਤ ਤੁਧ ਪਾਸੇ, ਜੋ ਤੁਧ ਭਾਵੈ ਸੋਈ ਚੰਗਾ, ਇਕ ਨਾਨਕ ਕੀ ਅਰਦਾਸੇ। ਦਾਤਾ, ਬੀਤੇ ਹੋਏ ਕੱਲ ਅਹਿਮਦਾਬਾਦ ਦੇ ਵਿੱਚ ਏਅਰ ਇੰਡੀਆ ਦੀ ਫਲਾਈਟ ਦਾਤਾ ਜੀ ਜੋ ਜਹਾਜ਼ ਕ੍ਰੈਸ਼ ਹੋਇਆ, ਉਸ ਜਹਾਜ਼ ਦੇ ਯਾਤਰੂ ਜਿਨ੍ਹਾਂ ਦੇ ਵਿੱਚ ਇਸਤਰੀਆਂ, ਪੁਰਖ, ਬੱਚੇ, ਸਟਾਫ, ਜਿਨ੍ਹਾਂ ਦੀਆਂ ਦਾਤਾ ਜੀ ਜਾਨਾਂ ਚਲੀਆਂ ਗਈਆਂ, ਤਿਨਾਂ ਦੀ ਆਤਮਿਕ ਕਲਿਆਣਤਾ ਵਾਸਤੇ ਅਰਦਾਸ ਬੇਨਤੀ। ਦਾਤਾ ਮਿਹਰ ਵਰਤਾਉਣੀ, ਸੇਵਕਾਂ ਦੀਆਂ ਆਤਮਾ ਨੂੰ ਸਦੀਵ ਕਾਲ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਪਿੱਛੇ ਪਰਿਵਾਰਾਂ ਨੂੰ, ਸਖੇ ਸੰਬੰਧੀਆਂ ਨੂੰ, ਦੇਸ਼ ਵਾਸੀਆਂ ਨੂੰ ਦਾਤਾ ਜੀ ਇਹ ਭਾਣਾ ਮਿੱਠਾ ਕਰਕੇ ਮੰਨਣ ਦੀ ਸ਼ਕਤੀ ਬਲ ਪ੍ਰਦਾਨ ਕਰਨਾ, ਬਾਣੀ ਸਿਮਰਨ ਦਾ ਓਟ ਸਹਾਰਾ ਬਖਸ਼ਣਾ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦਵਾਰੈ ਉਬਰੈ ਤਿਤੈ ਲੇਹੋ ਉਬਾਰ। ਦਾਤਾ ਸਮਸਤ ਸੰਸਾਰ ਵਿੱਚ ਸੁਖ ਵਰਤਾਉਣਾ, ਸਰਬੱਤ ਦਾ ਭਲਾ ਕਰਨਾ। ਜੀ ਜੰਤ ਸਭ ਸ਼ਰਨ ਤੁਮਾਰੀ, ਸਰਬ ਚਿੰਤ ਤੁਧ ਪਾਸੇ, ਜੋ ਤੁਧ ਭਾਵੈ ਸੋਈ ਚੰਗਾ, ਇਕ ਨਾਨਕ ਕੀ ਅਰਦਾਸੇ। ਦਾਤਾ, ਬੀਤੇ ਹੋਏ ਕੱਲ ਅਹਿਮਦਾਬਾਦ ਦੇ ਵਿੱਚ ਏਅਰ ਇੰਡੀਆ ਦੀ ਫਲਾਈਟ ਦਾਤਾ ਜੀ ਜੋ ਜਹਾਜ਼ ਕ੍ਰੈਸ਼ ਹੋਇਆ, ਉਸ ਜਹਾਜ਼ ਦੇ ਯਾਤਰੂ ਜਿਨ੍ਹਾਂ ਦੇ ਵਿੱਚ ਇਸਤਰੀਆਂ, ਪੁਰਖ, ਬੱਚੇ, ਸਟਾਫ ਜਿਨ੍ਹਾਂ ਦੀਆਂ ਦਾਤਾ ਜੀ ਜਾਨਾਂ ਚਲੀਆਂ ਗਈਆਂ, ਤਿਨਾਂ ਦੀ ਆਤਮਿਕ ਕਲਿਆਣਤਾ ਵਾਸਤੇ ਅਰਦਾਸ ਬੇਨਤੀ। ਦਾਤਾ ਮਿਹਰ ਵਰਤਾਉਣੀ, ਸੇਵਕਾਂ ਦੀਆਂ ਆਤਮਾ ਨੂੰ ਸਦੀਵ ਕਾਲ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਪਿੱਛੇ ਪਰਿਵਾਰਾਂ ਨੂੰ, ਸਖੇ ਸੰਬੰਧੀਆਂ ਨੂੰ, ਦੇਸ਼ ਵਾਸੀਆਂ ਨੂੰ ਦਾਤਾ ਜੀ ਇਹ ਭਾਣਾ ਮਿੱਠਾ ਕਰਕੇ ਮੰਨਣ ਦੀ ਸ਼ਕਤੀ ਬਲ ਪ੍ਰਦਾਨ ਕਰਨਾ, ਬਾਣੀ ਸਿਮਰਨ ਦਾ ਓਟ ਸਹਾਰਾ ਬਖਸ਼ਣਾ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲੇਹੁ ਉਬਾਰ। ਦਾਤਾ ਸਮਸਤ ਸੰਸਾਰ ਵਿੱਚ ਸੁਖ ਵਰਤਾਉਣਾ, ਸਰਬੱਤ ਦਾ ਭਲਾ ਕਰਨਾ।